ਗੌੜੀ ਮਹੱਲਾ ਪੰਜਵਾਂ, ਗੌੜੀ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸੱਚੇ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਨਾਰਾਇਣ ਹਰ ਰੰਗ ਰੰਗੋ, ਹਰੀ ਪ੍ਰਮਾਤਮਾ ਦੇ ਪਿਆਰ ਰੰਗ ਵਿੱਚ ਆਪਣੇ ਮਨ ਨੂੰ ਰੰਗ। ਜਪ ਜਿਹਵਾ ਹਰ ਏਕੋ ਮੰਗੋ ਰਹਾਓ। ਜ਼ੁਬਾਨ ਨਾਲ ਰੱਬੀ ਗੁਣਾਂ ਨੂੰ ਯਾਦ ਕਰ, ਹਰੀ ਦੇ ਦਰ ਤੋਂ ਉਸ ਦਾ ਨਾਮ ਮੰਗ। ਤਜ ਹਉਮੈ ਗੁਰ ਗਿਆਨ ਭਜੋ, ਗੁਰੂ ਦੇ ਬਖਸ਼ੇ ਗਿਆਨ ਦੀ ਬਰਕਤ ਨਾਲ ਆਪਣੇ ਅੰਦਰੋਂ ਹਉਮੈ ਦੂਰ ਕਰ ਤੇ ਪਰਮਾਤਮਾ ਦਾ ਨਾਮ ਸਿਮਰ। ਮਿਲ ਸੰਗਤ ਧੁਰ ਕਰਮ ਲਿਖਿਓ, ਗੁਰੂ ਦੀ ਸੰਗਤ ਕਰਕੇ, ਗੁਰੂ ਦੀ ਸੰਗਤ ਵਿੱਚ ਆਣ ਕੇ ਮੱਥੇ ਦੇ ਲੇਖਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਤੇ ਆਪਣੇ ਮੱਥੇ ਦੇ ਲੇਖ ਗੁਰੂ ਦੀ ਗੋਦ ਵਿੱਚ ਬਹਿ ਕੇ ਲਿਖ। ਜੋ ਸੰਗਤ ਵਿੱਚ ਆਉਂਦਾ ਵਾ ਉਹਦਾ ਧੁਰ ਕਰਮ ਲਿਖਿਆ ਜਾਂਦਾ, ਮੁੱਢਲਾ ਕਰਮ, ਰੱਬ ਵਾਲਾ ਕਰਮ। ਉਹਦੇ ਜੀਵਨ ਵਿੱਚ ਚੰਗਿਆਈਆਂ ਪੈਦਾ ਹੋ ਜਾਂਦੀਆਂ ਤੇ ਬੁਰਾਈਆਂ ਸਦਾ ਵਾਸਤੇ ਖਤਮ ਹੋ ਜਾਂਦੀਆਂ। ਧੁਰੋਂ ਲਿਖਿਆ ਲੇਖ ਪ੍ਰਗਟ ਹੋ ਜਾਂਦਾ ਹੈ। ਜੋ ਦੀਸੈ ਸੋ ਸੰਗ ਨ ਗਇਓ, ਜਗਤ ਵਿੱਚ ਅੱਖੀਂ ਜੋ ਕੁਝ ਦਿਸ ਰਿਹਾ ਹੈ ਇਹ ਕਿਸੇ ਦੇ ਵੀ ਨਾਲ ਨਹੀਂ ਜਾਂਦਾ। ਸਾਕਤ ਮੂੜ ਲੱਗੇ ਪਚ ਮੁਏ, ਸਾਕਤ ਮੂੜ ਬੰਦਾ ਰੱਬ ਨਾਲੋਂ ਟੁੱਟਿਆ ਹੋਇਆ ਇਸ ਦੇ ਪਿਆਰ ਵਿੱਚ ਲੱਗ ਕੇ ਖੁਆਰ ਹੋ ਕੇ ਆਤਮਿਕ ਮੌਤ ਸਹੇੜਦਾ ਹੈ। ਮੋਹਨ ਨਾਮ ਸਦਾ ਰਬ ਰਹਿਓ, ਕੋਟ ਮਦੇ ਕਿਨੈ ਗੁਰਮੁਖ ਲਹਿਓ। ਮੋਹਨ ਪ੍ਰਭੂ ਦਾ ਨਾਮ ਜੋ ਸਦਾ ਹਰ ਥਾਂ ਵਿਆਪਕ ਹੈ, ਕਰੋੜਾਂ ਵਿੱਚੋਂ ਕਿਸੇ ਵਿਰਲੇ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ ਪ੍ਰਾਪਤ ਕੀਤਾ ਹੈ। ਹਰ ਸੰਤਨ ਕਰ ਨਮੋ ਨਮੋ, ਨੌ ਨਿਧ ਪਾਵੈ ਅਤੁੱਲ ਸੁਖੋ। ਪਰਮਾਤਮਾ ਦੇ ਸੇਵਕ ਸੰਤ ਜਨਾਂ ਨੂੰ ਸਦਾ ਨਮਸਕਾਰ ਕਰਦਾ ਰਹੋ, ਤੂੰ ਬੇਅੰਤ ਸੁਖ ਪਾਏਗਾ, ਤੈਨੂੰ ਉਹ ਨਾਮ ਮਿਲ ਜਾਏਗਾ ਜੋ ਮਾਨੋ ਧਰਤੀ ਦੇ ਨੌ ਹੀ ਖਜ਼ਾਨੇ ਹਨ। ਨੈਣ ਅਲੋਵੋ ਸਾਧ ਜਨੋ, ਹਿਰਦੈ ਗਾਵੋ ਨਾਮ ਨਿਧੋ। ਹੇ ਸਾਧ ਜਨੋ, ਮੇਰੀ ਤਾਂ ਇਹੀ ਅਰਦਾਸ ਹੈ ਕਿ ਮੈਂ ਆਪਣੀਆਂ ਅੱਖਾਂ ਨਾਲ ਉਹਨਾਂ ਦਾ ਦਰਸ਼ਨ ਕਰਦਾ ਰਹਾਂ ਜੋ ਨਾਮ ਜਪਦੇ ਹਨ।
ਹਿਰਦੈ ਨਾਮ ਨਾਮ ਹਿਰਦੈ ਗਾਵੋ ਨਾਮ ਨਿਧੋ। ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਗਾਉਂਦੇ ਰਹੋ, ਜੋ ਸਾਰੇ ਸੁੱਖਾਂ ਦਾ ਖਜ਼ਾਨਾ ਹੈ। ਕਾਮ ਕ੍ਰੋਧ ਲੋਭ ਮੋਹ ਤਜੋ, ਜਨਮ ਮਰਨ ਦੁਹੂੰ ਤੇ ਰਹਿਓ। ਆਪਣੇ ਮਨ ਵਿੱਚੋਂ ਕਾਮ, ਕ੍ਰੋਧ, ਲੋਭ ਤੇ ਮੋਹ ਦੂਰ ਕਰੋ। ਜਨਮ ਮਰਨ ਦੋਵਾਂ ਤੋਂ ਖਹਿੜਾ ਛਡਾਓ। ਵਿਕਾਰ ਬੰਦੇ ਨੂੰ ਜਨਮ ਮਰਨ ਦੇ ਗੇੜ ਵਿੱਚ ਪਾਉਂਦੇ ਰਹਿੰਦੇ ਹਨ। ਜਿਹੜਾ ਮਨੁੱਖ ਇਹਨਾਂ ਵਿਕਾਰਾਂ ਨੂੰ ਮਿਟਾ ਦਿੰਦਾ ਹੈ, ਉਹ ਜਨਮ ਮਰਨ ਦੇ ਦੋਹਾਂ ਦੇ ਗੇੜ ਵਿੱਚੋਂ ਮੁੱਕ ਜਾਂਦਾ ਹੈ। ਸਰੀਰ ਕਰਕੇ ਨਹੀਂ, ਜ਼ਮੀਰ ਕਰਕੇ। ਸਰੀਰ ਕਰਕੇ ਸਭ ਨੇ ਮਰਨਾ ਹੈ ਤੇ ਸਭਨਾਂ ਦਾ ਜਨਮ ਹੋਇਆ ਹੈ। ਕੋਈ ਐਸਾ ਨਹੀਂ ਜਿਹਦਾ ਜਨਮ ਨਹੀਂ ਹੋਇਆ ਉਹਨੇ ਮਰਨਾ ਨਹੀਂ, ਜਿਹੜਾ ਮਰੇਗਾ ਉਹਦਾ ਜਨਮ ਹੋਇਆ। ਤਾਂ ਸਰੀਰ ਮਰੇਗਾ, ਜ਼ਮੀਰ ਨਹੀਂ ਮਰਦੇ। ਦੂਖ ਅੰਧੇਰਾ ਘਰ ਤੇ ਮਿਟਿਓ, ਗੁਰ ਗਿਆਨ ਦਿਰੜਾਇਓ ਦੀਪ ਬਲਿਓ। ਉਸ ਦੇ ਹਿਰਦੇ ਘਰ ਵਿੱਚੋਂ ਦੁੱਖ ਦਾ ਹਨੇਰਾ ਮਿਟ ਜਾਂਦਾ ਹੈ। ਜਿਸ ਮਨੁੱਖ ਦੇ ਹਿਰਦੇ ਵਿੱਚ ਗੁਰੂ ਨੇ ਪਰਮਾਤਮਾ ਨਾਲ ਡੂੰਘੀ ਸਾਂਝ ਪੱਕੀ ਕਰ ਦਿੱਤੀ, ਉਸ ਦੇ ਅੰਦਰ ਆਤਮਿਕ ਸੂਝ ਦਾ ਦੀਵਾ ਜਗ ਪੈਂਦਾ ਹੈ। ਜਿਨ ਸੇਵਿਆ ਸੋ ਪਾਰ ਪਰਿਓ, ਜਨ ਨਾਨਕ ਗੁਰਮੁਖ ਜਗਤ ਤਰਿਓ। ਜਿਸ ਮਨੁੱਖ ਨੇ ਪਰਮਾਤਮਾ ਦਾ ਸਿਮਰਨ ਕੀਤਾ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਿਆ। ਜਨ ਨਾਨਕ ਗੁਰਮੁਖ ਜਗਤ ਤਰਿਓ, ਇਦਾਂ ਇਦਾਂ ਲੰਘਿਆ। ਹੇ ਦਾਸ ਨਾਨਕ, ਗੁਰੂ ਦੀ ਸ਼ਰਨ ਪੈ ਕੇ ਜਗਤ ਸੰਸਾਰ ਸਮੁੰਦਰ ਤੋਂ ਤਰ ਜਾਂਦਾ ਹੈ। ਮਹਲਾ ਪੰਜਵਾਂ ਗੌੜੀ। ਹਰ ਹਰ ਗੁਰ ਗੁਰ ਕਰਤ ਭਰਮ ਗਏ। ਪਰਮਾਤਮਾ ਦਾ ਨਾਮ ਸਿਮਰਦਿਆਂ, ਗੁਰੂ ਗੁਰੂ ਕਰਦਿਆਂ ਮੇਰੇ ਮਨ ਦੀਆਂ ਸਾਰੀਆਂ ਭਟਕਣਾਂ ਦੂਰ ਹੋ ਗਈਆਂ ਹਨ। ਮੇਰੇ ਮਨ ਸਭ ਸੁਖ ਪਾਇਓ ਰਹਾਉ। ਤੇ ਮੇਰੇ ਮਨ ਨੇ ਸਾਰੇ ਹੀ ਸੁੱਖ ਪ੍ਰਾਪਤ ਕਰ ਲਏ ਹਨ। ਬਲ ਤੋ ਜਲ ਤੋ ਤੌਂਕਿਆ, ਗੁਰ ਚੰਦਨ ਸੀਤ ਲਾਇਓ। ਮਨ ਵਿਕਾਰਾਂ ਵਿੱਚ ਸੜ ਰਿਹਾ ਸੀ, ਬਲ ਰਿਹਾ ਸੀ। ਜਦੋਂ ਗੁਰੂ ਦੇ ਸ਼ਬਦ ਚੰਨਨ ਘਸਾ ਕੇ ਇਸ ਤੇ ਛਿਣਕਿਆ, ਤੌਂਕਿਆ, ਪੰਜਾਬੀ ਦਾ ਸ਼ਬਦ ਠੇਠ ਅਸੀਂ ਕਹਿੰਦੇ ਪਾਣੀ ਤੌਂਕਣਾ, ਛਿਣਕਿਆ ਤਾਂ ਇਹ ਮਨ ਠੰਡਾ ਠਾਰ ਹੋ ਗਿਆ।
ਅਗਿਆਨ ਅੰਧੇਰਾ ਮਿਟ ਗਿਆ, ਗੁਰ ਗਿਆਨ ਦੀਪ ਆਇਓ। ਜਦੋਂ ਗੁਰੂ ਦਾ ਬਖਸ਼ਿਆ ਗਿਆਨ ਮਨ ਵਿੱਚ ਰੌਸ਼ਨ ਹੋਇਆ ਤਾਂ ਮਨ ਵਿੱਚੋਂ ਅਗਿਆਨ ਦਾ ਹਨੇਰਾ, ਬੇਸਮਝੀ ਦਾ ਹਨੇਰਾ ਦੂਰ ਹੋ ਗਿਆ। ਪਾਵਕ ਸਾਗਰ ਗਹਰੋ, ਚਾਰ ਸੰਤਨ ਨਾਵ ਤਰਾਇਓ। ਇਹ ਡੂੰਘਾ ਸੰਸਾਰ ਸਮੁੰਦਰ ਵਿਕਾਰਾਂ ਦੀ ਤਪਸ਼ ਨਾਲ ਅੱਗ ਹੀ ਅੱਗ ਬਣਿਆ ਪਿਆ ਸੀ। ਡੂੰਘਾ ਅੱਗ ਦਾ ਸਾਗਰ। ਮੈਂ ਸਾਧ ਸੰਗਤ ਦੀ ਬੇੜੀ ਵਿੱਚ ਚੜ੍ਹ ਕੇ, ਚਾਰ ਸੰਤਨ ਸੰਗਤ ਦੀ ਬੇੜੀ ਵਿੱਚ ਚੜ੍ਹ ਕੇ ਇਸ ਤੋਂ ਪਾਰ ਲੰਘ ਗਿਆ ਹਾਂ। ਨਾ ਹਮ ਕਰਮ ਨਾ ਧਰਮ ਸੁਚ, ਪ੍ਰਭ ਗਹਿ ਭੁਜਾ ਆਪਾਇਓ। ਮੇਰੇ ਪਾਸ ਨਾ ਕੋਈ ਚੰਗਾ ਕਰਮ ਤੇ ਨਾ ਧਰਮ, ਨਾ ਪਵਿੱਤਰਤਾ। ਆਦ ਰਾਸ ਪੂੰਜੀ ਸੀ, ਪ੍ਰਭੂ ਨੇ ਮੇਰੀ ਬਾਂਹ ਫੜ ਕੇ ਆਪ ਹੀ ਮੈਨੂੰ ਆਪਣਾ ਦਾਸ ਬਣਾ ਕੇ ਬਚਾ ਲਿਆ। ਭੁਜਾ ਆਪਾਇਓ, ਬਾਂਹ ਆਪ ਹੀ ਫੜ ਕੇ ਤਾਰ ਲਿਆ। ਭਵ ਖੰਡਨ ਦੁਖ ਭੰਜਨੋ, ਭਗਤ ਵਛਲ ਹਰਿ ਨਾਇਓ। ਭਗਤੀ ਨਾਲ ਪਿਆਰ ਕਰਨ ਵਾਲੇ ਹਰੀ ਦਾ ਉਹ ਨਾਮ ਜੋ ਹਰੇਕ ਕਿਸਮ ਦਾ ਡਰ ਤੇ ਦੁੱਖ ਨਾਸ਼ ਕਰਨ ਦੇ ਸਮਰੱਥ ਹੈ, ਮੈਨੂੰ ਉਸ ਦੀ ਆਪਣੀ ਮਿਹਰ ਨਾਲ ਹੀ ਮਿਲ ਗਿਆ ਹੈ। ਅਨਾਥਾਂ ਨਾਥ ਕਿਰਪਾਲ ਦੀਨ, ਸਮਰੱਥ ਸੰਤ ਓਟਾਇਓ। ਹੇ ਅਨਾਥਾਂ ਦੇ ਨਾਥ, ਹੇ ਦੀਨਾਂ ਉੱਤੇ ਦਇਆ ਕਰਨ ਵਾਲੇ, ਹੇ ਸੰਤਾਂ ਦੇ ਸਹਾਰੇ, ਹੇ ਪ੍ਰਭੂ ਪਾਤਸ਼ਾਹ, ਨਿਰਗੁਣਿਆਰੇ ਕੀ ਬੇਨਤੀ, ਦੇਹੁ ਦਰਸ ਹਰ ਰਾਇਆ। ਦੇਹੁ ਦਰਸ਼ ਹਰ ਰਾਇਓ। ਮੇਰੀ ਗੁਣਹੀਨ ਦੀ ਬੇਨਤੀ ਸੁਣ, ਮੈਨੂੰ ਆਪਣਾ ਦਰਸ਼ਨ ਦੇ। ਨਾਨਕ ਸ਼ਰਨ ਤੁਹਾਰੀ ਠਾਕੁਰ, ਸੇਵਕ ਦੁਆਰੇ ਆਇਓ। ਹੇ ਨਾਨਕ, ਨਾਨਕ ਆਖਦਾ ਹੈ, ਠਾਕੁਰ ਮੈਂ ਤੇਰਾ ਸੇਵਕ ਤੇਰੀ ਸ਼ਰਨ ਆਇਆ ਹਾਂ, ਤੇਰੇ ਦਰ ਤੇ ਆਇਆ ਹਾਂ। ਗੌੜੀ ਮਹਲਾ ਪੰਜਵਾਂ। ਰੰਗ ਸੰਗ ਬਿਖਿਆ ਕੇ ਭੋਗਾ, ਇਨ ਸੰਗ ਅੰਧ ਨਾ ਜਾਣੀ। ਮੌਜਾਂ ਨਾਲ ਮਾਇਆ ਦੇ ਭੋਗ ਮਨੁੱਖ ਭੋਗਦਾ ਰਹਿੰਦਾ ਹੈ। ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਮਨੁੱਖ ਇਹਨਾਂ ਭੋਗਾਂ ਵਿੱਚ ਰੁੱਝਾ ਹੋਇਆ ਸਮਝਦਾ ਨਹੀਂ ਕਿ ਉਮਰ ਵਿਅਰਥ ਗੁਜ਼ਰ ਰਹੀ ਹੈ।
ਹਉ ਸੰਚੋ ਹਉ ਖਾਟਤਾ ਸਗਲੀ ਔਧ ਬਿਹਾਨੀ ਰਹਾਉ। ਮੈਂ ਮਾਇਆ ਜੋੜ ਰਿਹਾ ਹਾਂ, ਮੈਂ ਮਾਇਆ ਖੱਟਦਾ ਹਾਂ। ਇਹਨਾਂ ਹੀ ਖਿਆਲਾਂ ਵਿੱਚ ਅੰਨ੍ਹੇ ਹੋਏ ਮਨੁੱਖ ਦੀ ਸਾਰੀ ਹੀ ਉਮਰ ਗੁਜ਼ਰ ਜਾਂਦੀ ਹੈ। ਹਉ ਸੂਰਾ ਪ੍ਰਧਾਨ ਹਉ ਕੋ ਨਾਹੀ ਮੁਝੈ ਸਮਾਨੀ। ਮੈਂ ਸੂਰਮਾ, ਮੈਂ ਚੌਧਰੀ, ਮੈਂ ਪ੍ਰਧਾਨ, ਮੇਰੇ ਵਰਗਾ ਕੌਣ, ਕੋਈ ਮੇਰੇ ਬਰਾਬਰ ਨਹੀਂ ਹੈ, ਮੈਨੂੰ ਇਦਾਂ ਲੱਗਦਾ ਰਹਿੰਦਾ ਹਮੇਸ਼ਾ। ਜੋਬਨਵੰਤ ਆਚਾਰ ਕੁਲੀਨਾ ਮਨ ਮੈਂ ਹੋਏ ਗੁਮਾਨੀ। ਮੈਂ ਸੋਹਣਾ ਆ, ਮੈਂ ਉੱਚੇ ਆਚਰਣ ਵਾਲਾ ਆ, ਮੈਂ ਉੱਚੀ ਕੁੱਲ ਵਾਲਾ ਆ। ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਮਨੁੱਖ ਮਨ ਵਿੱਚ ਇਉਂ ਹੀ ਹੰਕਾਰੀ ਹੁੰਦਾ ਰਹਿੰਦਾ ਵੀ ਆਹ ਮੇਰਾ, ਏਦਾਂ ਮੇਰਾ, ਮੈਂ ਸੋਹਣਾ ਕਿੰਨਾ, ਮੇਰੀ ਕੁੱਲ ਕਿੰਨੀ ਉੱਚੀ, ਮੇਰੀ ਜਾਤ ਚੰਗੀ, ਸਾਡਾ ਘਰ ਵੱਡਾ। ਇਹਦਾ ਹੰਕਾਰ ਹੀ ਮਨੁੱਖ ਸਾਰੀ ਜ਼ਿੰਦਗੀ ਆਪਣੀ ਸੁਰਤ ਤੇ ਪਾਈ ਰੱਖਦਾ। ਜਿਉ ਉਲਝਾਇਓ ਬਾਲ ਬੁੱਧ ਕਾ ਮਰਤਿਆਂ ਨਹੀਂ ਬਿਸਰਾਨੀ। ਮਾਇਆ ਦੇ ਮੋਹ 'ਚ ਸਾ ਮਾਰੀ ਹੋਈ ਮੱਤ ਵਾਲਾ ਮਨੁੱਖ ਜਿਵੇਂ ਜਵਾਨੀ ਸਮੇਂ ਮਾਇਆ ਦੇ ਮੋਹ ਵਿੱਚ ਫਸਿਆ ਰਹਿੰਦਾ ਹੈ, ਮਰਨ ਵੇਲੇ ਵੀ ਉਸ ਨੂੰ ਇਹ ਮਾਇਆ ਨਹੀਂ ਭੁੱਲਦੀ, ਉਸ ਵੇਲੇ ਵੀ ਧਿਆਨ ਉਧਰ ਨੂੰ ਹੀ ਜਾਂਦਾ। ਭਾਈ ਮੀਤ ਬੰਧਪ ਸਖੇ ਪਾਛੇ ਤਿਨਹੂ ਕੋ ਸੰਮਾ ਸੰਪਾਨੀ। ਭਰਾ, ਮਿੱਤਰ, ਰਿਸ਼ਤੇਦਾਰ, ਸਾਥੀ ਮਰਨ ਤੋਂ ਪਿੱਛੋਂ ਆਖਰ ਇਹਨਾਂ ਨੂੰ ਹੀ ਆਪਣੀ ਸਾਰੀ ਉਮਰ ਦੀ ਇਕੱਠੀ ਕੀਤੀ ਹੋਈ ਮਾਇਆ ਸੌਂਪ ਜਾਂਦਾ ਹੈ। ਇਹੀ ਦੱਸਦਾ ਅਖੀਰ ਵੇਲੇ ਇੱਥੇ ਆਇਆ, ਇੱਥੇ ਆਇਆ, ਉਹਦੇ ਤੋਂ ਲੈ ਲਿਓ, ਉਹਨੂੰ ਦੇਣੇ ਆ, ਉਹਦੇ ਕੋਲ ਆ, ਉਹਦੇ ਤੋਂ ਇਦਾਂ ਕਰ ਲਿਓ। ਸਾਰੀ ਜ਼ਿੰਦਗੀ ਇਕੱਠੀ ਕਰਦਾ ਰਹਿੰਦਾ ਤੇ ਮਰਨ ਵੇਲੇ ਵੀ ਦਿਮਾਗ 'ਚ ਫਿਰ ਇਹੀ ਪਿਆ, ਲੈ ਲਿਓ, ਉਹਦੇ ਤੋਂ ਲੈ ਲਿਓ, ਰਹਿ ਨਾ ਜਾਏ, ਉਹ ਫਲਾਨੇ ਤੋਂ ਪਤਾ ਕਰ ਲਿਓ, ਉਹਦੇ ਤੋਂ ਇੰਨੇ ਲੈਣ ਵਾਲੇ ਆ। ਸੌਂਪ ਜਾਣੀ ਹੈ ਕਿਸੇ ਨੂੰ, ਪਰ ਧਿਆਨ ਫਿਰ ਉਧਰ ਨੂੰ ਹੀ ਤੁਰਿਆ ਜਾਂਦਾ। ਜਿਤ ਲਾਗੋ ਮਨ ਬਾਸਨਾ ਅੰਤ ਸਾਈ ਪ੍ਰਗਟਾਨੀ। ਜਿਸ ਵਾਸ਼ਨਾ ਵਿੱਚ ਮਨੁੱਖ ਦਾ ਮਨ ਸਾਰੀ ਉਮਰ ਲੱਗਾ ਰਹਿੰਦਾ ਹੈ, ਆਖਰ ਮੌਤ ਵੇਲੇ ਉਹੀ ਵਾਸਨਾ ਆਪਣਾ ਜ਼ੋਰ ਪਾਉਂਦੀ ਹੈ। ਜਦੋਂ ਹੋਰ ਬੰਨੇ ਧਿਆਨ ਹੀ ਨਹੀਂ ਗਿਆ ਤਾਂ ਹੋਰ ਗੱਲ ਕਿੱਥੋਂ ਆਉਣੀ ਹੈ ਦਿਮਾਗ 'ਚ। ਅਹੰ ਬੁੱਧ ਸੋਚ ਕਰਮ ਕਰ ਇਹ ਬੰਧਨ ਬੰਧਾਨੀ। ਹਉਮੈ ਦੇ ਆਸਰੇ ਸਰੀਰਕ ਪਵਿੱਤਰਤਾ ਤੇ ਤੀਰਥ ਇਸ਼ਨਾਨ ਆਦਿਕ ਮਿਥੇ ਹੋਏ ਧਾਰਮਿਕ ਕਰਮ ਕਰਕੇ ਇਹਨਾਂ ਦੇ ਬੰਧਨਾਂ ਵਿੱਚ ਹੀ ਬੱਝਾ ਰਹਿੰਦਾ ਹੈ। ਦਇਆਲ ਪੁਰਖ ਕਿਰਪਾ ਕਰੋ ਨਾਨਕ ਦਾਸ ਦਸਾਨੀ। ਨਾਨਕ ਆਖਦਾ ਹੈ ਕਿ ਮਾਇਆ ਦੇ ਘਰ ਸਰਵ ਵਿਆਪਕ ਪ੍ਰਭੂ ਮੇਰੇ ਉੱਤੇ ਦਇਆ ਦੇ ਘਰ ਸਰਬ ਪ੍ਰਮਾਤਮਾ ਜੀ, ਅਕਾਲ ਪੁਰਖ ਵਾਹਿਗੁਰੂ ਜੀ, ਮਾਇਆ ਤੋਂ ਬਚਾਉਣ ਵਾਲੇ ਪ੍ਰਮਾਤਮਾ ਜੀ, ਮੇਰੇ ਉੱਤੇ ਕਿਰਪਾ ਕਰੋ, ਮੈਨੂੰ ਆਪਣੇ ਦਾਸਾਂ ਦਾ ਦਾਸ ਬਣਾਈ ਰੱਖੋ ਤੇ ਮੈਨੂੰ ਇਹਨਾਂ ਹਉਮੈ ਦੇ ਬੰਧਨਾਂ ਤੋਂ ਬਚਾਈ ਰੱਖੋ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਜਿਸ ਦਾ ਨਾਮ ਹੋਂਦ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ ਤੇ ਜੋ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਰਾਗ ਗੌੜੀ ਪੂਰਬੀ ਸ਼ੰਤ ਮਹਲਾ ਪਹਿਲਾ। ਰਾਗ ਗੌੜੀ ਪੂਰਬੀ ਵਿੱਚ ਗੁਰੂ ਨਾਨਕ ਪਿਤਾ ਜੀ ਦੀ ਪਾਵਨ ਪਵਿੱਤਰ ਇਹ ਬਾਣੀ, ਜੋ ਕਿ ਸ਼ੰਤ ਸਿਰਲੇਖ ਦੇ ਹੇਠ ਸਤਿਗੁਰਾਂ ਨੇ ਦਰਜ ਕੀਤੀ ਹੈ। ਮੁੰਦ ਰੈਣ ਦੁਹਿਲੜੀਆ ਕਿਉ ਜੀਉ ਨੀਂਦ ਨਾ ਆਵੈ। ਮੁੰਦ ਰੈਣ ਦੁਹਿਲੜੀਆ ਜੀਉ ਨੀਂਦ ਨਾ ਆਵੈ। ਪਤੀ ਦੇ ਵਿਛੋੜੇ ਵਿੱਚ ਹੌਕੇ ਵਿੱਚ ਜਵਾਨ ਸੁੰਦਰ ਇਸਤਰੀ ਦੀ ਰਾਤ ਦੁੱਖਾਂ ਵਿੱਚ ਲੰਘਦੀ ਹੈ। ਉਸ ਨੂੰ ਨੀਂਦ ਨਹੀਂ ਆਉਂਦੀ, ਹੌਕਿਆਂ ਵਿੱਚ ਉਹ ਕਮਜ਼ੋਰ ਹੁੰਦੀ ਜਾਂਦੀ ਹੈ। ਸਾ ਧਨ ਦੁਬਲੀਆ ਜੀਉ ਪਿਰ ਕੈ ਹਾਵੈ। ਜੀਵ ਇਸਤਰੀ ਖਸਮ ਦੇ ਵਿਛੋੜੇ ਦੇ ਹੌਕੇ ਵਿੱਚ ਦਿਨੋਂ ਦਿਨ ਕਮਜ਼ਾ ਕਮਜ਼ੋਰ ਹੁੰਦੀ ਜਾਂਦੀ ਹੈ। ਜੀਵ ਇਸਤਰੀ ਮਤਲਬ ਅਸੀਂ ਰੱਬ ਨਾਲੋਂ ਟੁੱਟ ਕੇ ਹੌਕੇ ਲੈ ਰਹੇ ਹਾਂ ਵੀ ਰੱਬ ਮਿਲੇ, ਪਰ ਸਮਝ ਨਹੀਂ ਲੱਗ ਰਹੀ। ਤੇ ਦਿਨੋਂ ਦਿਨ ਅਸੀਂ ਜਿਹੜੇ ਜਿਹੜੀ ਸਾਡੇ ਅੰਦਰ ਗੁਰੂ ਸਾਹਿਬ ਜੀ ਵੈਲ ਪਾਵਰ ਪੈਦਾ ਕਰਦੇ ਆ, ਜਿਹੜੀ ਐਨਰਜੀ ਸਤਿਗੁਰੂ ਜੀ ਸਾਡੇ ਅੰਦਰ ਹਿੰਮਤ ਬਖਸ਼ਦੇ ਆ, ਬੰਦਾ ਕਮਜ਼ੋਰ ਹੋਈ ਜਾਂਦਾ। ਉਹਨੂੰ ਦਸਤਾਰ ਚੰਗੀ ਨਹੀਂ ਲੱਗਦੀ, ਉਹਨੂੰ ਫੇਸ ਚੰਗਾ ਨਹੀਂ ਲੱਗਦਾ, ਉਹਨੂੰ ਰਿਸ਼ਤੇ ਚੰਗੇ ਨਹੀਂ ਲੱਗਦੇ, ਉਹਨੂੰ ਸਮਾਜ ਚੰਗਾ, ਕਿਉਂਕਿ ਕਮਜ਼ੋਰੀ ਹੈ ਇਸ ਵਿੱਚ, ਵੀਕਨੈਸ ਹੈ। ਧਨ ਥੀ ਦੁਬਲ ਕੰਤ ਹਾਵੈ ਕੇਵ ਨੈਣੀ ਦੇਖੈ। ਉਹ ਹਰ ਵੇਲੇ ਤਾਂਘਦੀ ਹੈ ਕਿ ਉਹ ਕਿਸੇ ਤਰ੍ਹਾਂ ਆਪਣੇ ਖਸਮ ਨੂੰ ਅੱਖੀਂ ਵੇਖੇ, ਦਰਸ਼ਨ ਹੋਣ ਉਹਦੇ, ਕਿੱਦਾਂ ਵੇਖੇ। ਸ਼ਿੰਗਾਰ ਮਿੱਠ ਰਸ ਭੋਗ ਭੋਜਨ ਸਭ ਝੂਠ ਕਿਤੈ ਨਾ ਲੇਖੇ। ਉਸ ਨੂੰ ਸਰੀਰ ਸ਼ਿੰਗਾਰ ਦੇ ਮਿੱਠੇ ਰਸਾਂ ਦੇ ਭੋਜਨਾਂ ਦੇ ਭੋਗ, ਇਹ ਸਭ ਕੁਝ ਫਿੱਕਾ ਲੱਗਦਾ ਹੈ, ਉਸ ਨੂੰ ਇਹ ਸਭ ਕੁਝ ਨਿਕੰਮਾ ਲੱਗਦਾ ਹੈ। ਮੈਂ ਮਤ ਜੋਬਨ ਗਰਭ ਗਾਲੀ ਦੂਧਾ ਥਣੀ ਨ ਆਵੈ। ਇਸਤਰੀ ਨੂੰ ਜਵਾਨੀ ਵਿੱਚ ਹੰਕਾਰ ਨੇ ਗਾਲ ਦਿੱਤਾ ਹੋਵੇ, ਜੋ ਜਵਾਨੀ ਦੇ ਨਸ਼ੇ ਵਿੱਚ ਇਉਂ ਮਸਤ ਹੋਵੇ ਜਿਵੇਂ ਸ਼ਰਾਬ ਵਿੱਚ ਮਸਤ ਹੈ, ਉਹਨੂੰ ਆਪਣੇ ਪਤੀ ਦਾ ਮਿਲਾਪ ਨਸੀਬ ਨਹੀਂ ਹੁੰਦਾ, ਉਸ ਨੂੰ ਸੁਹਾਗ ਭਾਗ ਵਾਲੀ ਅਵਸਥਾ ਨਸੀਬ ਨਹੀਂ ਹੁੰਦੀ।
ਨਾਨਕ ਸਾ ਤਨ ਮਿਲੈ ਮਿਲਾਈ, ਬਿਨ ਪਿਰ ਨੀਂਦ ਨ ਆਵੈ। ਹੇ ਨਾਨਕ, ਇਹੀ ਹਾਲ ਹੁੰਦਾ ਹੈ ਉਸ ਜੀਵ ਇਸਤਰੀ ਦਾ ਜੋ ਦੁਨੀਆ ਦੇ ਕੂੜ ਮਾਣ ਵਿੱਚ ਮਸਤ ਰਹਿੰਦੀ ਹੈ। ਉਸ ਨੂੰ ਸਾਰੀ ਜ਼ਿੰਦਗੀ ਰੂਪ ਰਾਤ ਵਿੱਚ ਆਤਮਿਕ ਸ਼ਾਂਤੀ ਪ੍ਰਾਪਤ ਨਹੀਂ ਹੁੰਦੀ। ਉਹ ਤਦੋਂ ਹੀ ਪ੍ਰਭੂ ਪਤੀ ਨੂੰ ਮਿਲ ਸਕਦੀ ਹੈ ਜਦੋਂ ਗੁਰੂ ਵਿਚੋਲਾ ਬਣ ਕੇ ਉਸ ਨੂੰ ਪ੍ਰਭੂ ਚਰਨਾਂ ਵਿੱਚ ਮਿਲਾ ਦੇਵੇ। ਗੁਰੂ ਨਾਲ ਸਾਂਝ ਪਵੇ ਤੇ ਫਿਰ ਰੱਬ ਨਾਲ ਸਾਂਝ ਪੈਣੀ ਹੈ ਤੇ ਫਿਰ ਸ਼ਾਂਤੀ ਬਣਨੀ ਹੈ। ਮੁੰਦ ਨਿਮਾਨੜੀਆ ਜੀਉ ਬਿਨ ਧਨੀ ਪਿਆਰੇ। ਪਿਆਰੇ ਖਸਮ ਦੇ ਮਿਲਾਪ ਤੋਂ ਬਿਨਾਂ ਜਵਾਨ ਇਸਤਰੀ ਢੱਠੇ ਦਿਲ ਹੀ ਰਹਿੰਦੀ ਹੈ। ਕਿਉ ਸੁਖ ਪਾਵੇਗੀ ਬਿਨ ਉਰ ਧਾਰੇ। ਜੇ ਪਤੀ ਉਸ ਨੂੰ ਆਪਣੀ ਛਾਤੀ ਨਾਲ ਨਾ ਲਾਏ ਤਾਂ ਉਸ ਨੂੰ ਸੁਖ ਪ੍ਰਤੀਤ ਨਹੀਂ ਹੋ ਸਕਦਾ। ਨਾਹ ਬਿਨ ਘਰ ਵਾਸ ਨਾਹੀ, ਪੁੱਛੋ ਸਖੀ ਸਹੇਲੀਆਂ। ਖਸਮ ਤੋਂ ਬਿਨਾਂ ਘਰ ਦਾ ਵਸੇਬਾ ਨਹੀਂ ਹੋ ਸਕਦਾ। ਜੇ ਹੋਰ ਸਖੀਆਂ ਸਹੇਲੀਆਂ ਨੂੰ ਪੁੱਛੋਗੇ ਤਾਂ ਉਹ ਵੀ ਇਹ ਉੱਤਰ ਦੇਣਗੀਆਂ। ਬਿਨ ਨਾਮ ਪ੍ਰੀਤ ਪਿਆਰ ਨਾਹੀ, ਵਸੈ ਸਾਚ ਸਹੇਲੀਆ। ਸੱਚ ਮਨ ਸੱਜਣ ਸੰਤੋਖ ਮਿਲਾ, ਗੁਰਮਤੀ ਸ਼ਹ ਜਾਣਿਆ। ਪਿਆਰੇ ਪਤੀ ਪ੍ਰਭੂ ਦੇ ਮਿਲਾਪ ਤੋਂ ਬਿਨਾਂ ਜਿੰਦ ਵਹੁਟੀ ਨਿੰਮੋ ਝੋਣੀ ਹੀ ਰਹਿੰਦੀ ਹੈ। ਜਦ ਤੱਕ ਉਹ ਪਤੀ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਨਹੀਂ ਵਸਾਉਂਦੀ, ਉਸ ਨੂੰ ਆਤਮਿਕ ਆਨੰਦ ਨਹੀਂ ਮਿਲ ਸਕਦਾ। ਖਸਮ ਪ੍ਰਭੂ ਦੇ ਮਿਲਾਪ ਤੋਂ ਬਿਨਾਂ ਹਿਰਦੇ ਵਿੱਚ ਆਤਮਿਕ ਗੁਣਾਂ ਦਾ ਵਾਸ ਨਹੀਂ ਹੁੰਦਾ। ਸਤਸੰਗੀ ਸਹੇਲੀਆਂ ਨੂੰ ਪੁੱਛ ਵੇਖੋ, ਉਹ ਇਹੀ ਉੱਤਰ ਦੇਣਗੀਆਂ ਕਿ ਪ੍ਰਭੂ ਦਾ ਨਾਮ ਜਪਣ ਤੋਂ ਬਿਨਾਂ ਉਸ ਦੀ ਪ੍ਰੀਤ, ਉਸ ਦਾ ਪਿਆਰ ਨਹੀਂ ਪ੍ਰਾਪਤ ਹੋ ਸਕਦਾ। ਉਹੀ ਜਿੰਦ ਵਹੁਟੀ ਸੁਖੀ ਵਸ ਸਕਦੀ ਹੈ ਜੋ ਸਦਾ ਥਿਰ ਪ੍ਰਭੂ ਦੇ ਨਾਮ ਵਿੱਚ ਜੁੜਦੀ ਹੈ। ਗੁਰੂ ਦੀ ਮੱਤ ਲੈ ਕੇ ਜਿਸ ਜੀਵ ਇਸਤਰੀ ਨੇ ਮਨ ਵਿੱਚ ਸਦਾ ਥਿਰ ਪ੍ਰਭੂ ਦਾ ਨਾਮ ਵਸਦਾ ਹੈ, ਜੋ ਸੰਤੋਖ ਵਿੱਚ ਜਿਉਂਦੀ ਹੈ, ਉਸ ਨੂੰ ਸੱਜਣ ਪ੍ਰਭੂ ਦਾ ਮਿਲਾਪ ਪ੍ਰਾਪਤ ਹੋ ਜਾਂਦਾ ਹੈ। ਉਹ ਖਸਮ ਪ੍ਰਭੂ ਨੂੰ ਅੰਗ ਸੰਗ ਜਾਣ ਲੈਂਦੀ ਹੈ। ਨਾਨਕ ਨਾਮ ਨਾ ਛੋਡੈ ਸਾ ਧਨ, ਨਾਮ ਸਹਜ ਸਮਾਣੀਆਂ। ਹੇ ਨਾਨਕ, ਉਹ ਜੀਵ ਇਸਤਰੀ ਪ੍ਰਭੂ ਦਾ ਨਾਮ ਜਪਣਾ ਨਹੀਂ ਛੱਡਦੀ। ਪ੍ਰਭੂ ਦੇ ਨਾਮ ਵਿੱਚ ਜੁੜ ਕੇ ਉਹ ਆਤਮਿਕ ਅਡੋਲਤਾ ਵਿੱਚ ਟਿਕੀ ਰਹਿੰਦੀ ਹੈ। ਮਿਲ ਸਖੀ ਸਹੇਲੜਿਓ ਹਮ ਪਿਰ ਰਾਵੇ ਹਾਂ। ਹੇ ਸਤਸੰਗਣ ਸਹੇਲਿਓ, ਆਓ ਮਿਲ ਕੇ ਬੈਠੀਏ, ਅਸੀਂ ਮਿਲ ਕੇ ਪਤੀ ਪ੍ਰਭੂ ਦਾ ਭਜਨ ਕਰੀਏ, ਉਹਨੂੰ ਯਾਦ ਕਰੀਏ, ਉਹਦੇ ਗੁਣ ਗਾਈਏ। ਗੁਰ ਪੁੱਛ ਲਿਖੋਗੀ ਜੀਉ ਸ਼ਬਦ ਸਨੇਹਾ। ਸਤ ਸੰਗਤ ਵਿੱਚ ਬੈਠ ਕੇ ਗੁਰੂ ਦੀ ਸਿੱਖਿਆ ਲੈ ਕੇ, ਹੇ ਸਹੇਲਿਓ, ਮੈਂ ਗੁਰੂ ਦੇ ਸ਼ਬਦ ਦੀ ਰਾਹੀਂ ਪਤੀ ਪ੍ਰਭੂ ਨੂੰ ਸੁਨੇਹਾ ਭੇਜਾਂਗੀ, ਸੁਨੇਹਾ ਲਿਖਾਂਗੀ ਕਿ ਆ ਮਿਲ, ਮੈਂ ਤੈਨੂੰ ਮਿਲਣਾ ਚਾਹੁੰਦੀ ਹਾਂ। ਸ਼ਬਦ ਸਾਚਾ ਗੁਰ ਦਿਖਾਇਆ, ਮਨਮੁਖ ਪਛਤਾਣੀਆਂ। ਜਿਸ ਜੀਵ ਇਸਤਰੀ ਨੂੰ ਗੁਰੂ ਨੇ ਆਪਣਾ ਸ਼ਬਦ ਬਖਸ਼ਿਆ, ਉਸ ਨੂੰ ਉਸਨੇ ਸਦਾ ਥਿਰ ਰਹਿਣ ਵਾਲਾ ਪ੍ਰਮਾਤਮਾ ਅੰਗ ਸੰਗ ਵਿਖਾ ਦਿੱਤਾ। ਪਰ ਆਪਣੇ ਮਨ ਦੇ ਪਿੱਛੇ ਤੁਰਨ ਵਾਲੀਆਂ ਪਛਤਾਉਂਦੀਆਂ ਹੀ ਰਹਿੰਦੀਆਂ ਹਨ, ਉਹਨਾਂ ਨੂੰ ਪਤੀ ਦਾ ਪ੍ਰਮਾਤਮਾ ਦਾ ਮਿਲਾਪ ਨਹੀਂ ਹੁੰਦਾ। ਨਿਕਸ ਜਾਤੋ ਰਹਿ ਅਸਥਿਰ, ਜਾਮ ਸੱਚ ਪਛਾਣਿਆ। ਜਿਸ ਨੂੰ ਗੁਰੂ ਨੇ ਸ਼ਬਦ ਦੀ ਦਾਤ ਦਿੱਤੀ, ਸ਼ਬਦ ਦੀ ਬਰਕਤ ਨਾਲ ਜਦੋਂ ਉਸਨੇ ਸਦਾ ਥਿਰ ਪ੍ਰਭੂ ਨੂੰ ਅੰਗ ਸੰਗ ਪਛਾਣ ਲਿਆ, ਤਦੋਂ ਉਸ ਦਾ ਬਾਹਰ ਮਾਇਆ ਪਿੱਛੇ ਦੌੜਦਾ ਮਨ ਟਿਕ ਗਿਆ। ਨਿਕਸ ਜਾਤੋ ਰਹਿ ਅਸਥਿਰ, ਜਿਹੜਾ ਭਟਕਣਾ ਵਾਲਾ ਵਾ ਉਹ ਨਿਕਲ ਜਾਂਦਾ। ਜਾਮ ਸੱਚ ਪਛਾਣਿਆ, ਜਦੋਂ ਉਹਨੇ ਇਹ ਪਛਾਣ ਲਿਆ ਵੀ ਮਾਲਕ ਹਮੇਸ਼ਾ ਮੇਰੇ ਨਾਲ ਰਹਿੰਦਾ ਹੈ। ਜਦੋਂ ਸਾਚ ਕੀ ਮਤ ਸਦਾ ਨਉ ਤਨ, ਸ਼ਬਦ ਨੇਹ ਨਵਿਲਿਓ। ਜਿਸ ਜੀਵ ਇਸਤਰੀ ਦੇ ਅੰਦਰ ਸਦਾ ਥਿਰ ਪ੍ਰਭੂ ਟਿਕ ਜਾਂਦਾ ਹੈ, ਉਸ ਦੀ ਮਤ ਸਦਾ ਨਵੀਂ ਨਰੋਈ ਰਹਿੰਦੀ ਹੈ, ਕਦੇ ਵਿਕਾਰਾਂ ਨਾਲ ਮੈਲੀ ਨਹੀਂ ਹੁੰਦੀ। ਸ਼ਬਦ ਦੀ ਬਰਕਤ ਨਾਲ ਉਸ ਦੇ ਅੰਦਰ ਪ੍ਰਭੂ ਵਾਸਤੇ ਨਿਤ ਨਵਾਂ ਪਿਆਰ ਬਣਿਆ ਰਹਿੰਦਾ ਹੈ। ਨਾਨਕ ਨਦਰੀ ਸਹਜ ਸਾਚਾ, ਮਿਲੋ ਸਖੀ ਸਹੇਲੀ ਹੋ। ਹੇ ਨਾਨਕ, ਸਦਾ ਥਿਰ ਰਹਿਣ ਵਾਲਾ ਪ੍ਰਭੂ ਆਪਣੀ ਮਿਹਰ ਦੀ ਨਿਗਾਹ ਨਾਲ ਉਸ ਜੀਵ ਇਸਤਰੀ ਨੂੰ ਆਤਮਿਕ ਅਡੋਲਤਾ ਵਿੱਚ ਟਿਕਾਈ ਰੱਖਦਾ ਹੈ। ਹੇ ਸਤਸੰਗੀ ਸਹੇਲਿਓ, ਆਓ ਰਲ ਕੇ ਬੈਠੀਏ ਤੇ ਪ੍ਰਭੂ ਦੀ ਸਿਫਤ ਸਲਾਹ ਕਰੀਏ। ਮੇਰੀ ਇੱਛ ਪੁੰਨੀ ਜੀਓ, ਹਮ ਘਰ ਸਾਜਨ ਆਇਆ। ਹੇ ਸਹੇਲਿਓ, ਮੇਰੀ ਮਨੋ ਮਨੋਕਾਮਨਾ ਪੂਰੀ ਹੋ ਗਈ ਹੈ, ਮੇਰੇ ਹਿਰਦੇ ਘਰ ਵਿੱਚ ਸੱਜਣ ਪ੍ਰਮਾਤਮਾ ਆ ਵਸਿਆ ਹੈ।
ਮਿਲ ਵਰ ਨਾਰੀ ਮੰਗਲ ਗਾਇਆ। ਹੁਣ ਉਹਦਾ ਦੂਜਾ ਪੱਖ ਗੁਰੂ ਸਾਹਿਬ ਜੀ ਫਿਰ ਪੇਸ਼ ਕਰਦੇ ਆ। ਜਿਸ ਜੀਵ ਇਸਤਰੀ ਨੂੰ ਖਸਮ ਪ੍ਰਭੂ ਮਿਲ ਪੈਂਦਾ ਹੈ, ਉਸ ਦੇ ਗਿਆਨ ਇੰਦਰੇ ਵਿਕਾਰਾਂ ਵੱਲ ਦੌੜਨ ਦੇ ਥਾਂ ਰਲ ਕੇ ਮਾਨੋ ਖੁਸ਼ੀ ਦੇ ਗੀਤ ਗਾਉਂਦੇ ਆ। ਉਹ ਰੋ ਰਹੀ ਸੀ ਜਿਹੜੀ ਰੱਬ ਨਾਲੋਂ ਟੁੱਟੀ ਹੋਈ ਆ, ਇੱਧਰ ਖੁਸ਼ੀ ਦੇ ਗੀਤ ਗਾਉਂਦੀ ਆ। ਉੱਧਰ ਝੋਰਾ ਆ, ਇੱਧਰ ਖੇੜਾ ਆ। ਉੱਧਰ ਦੁੱਖ ਰੋਗ ਸੰਤਾਪ ਆ, ਇੱਧਰ ਭਗਤਾਂ ਸਦਾ ਵਿਗਾਸ ਆ। ਗੁਣ ਗਾਏ ਮੰਗਲ ਪ੍ਰੇਮ ਰਹਸੀ, ਮੁੰਦ ਮਨ ਓ ਮਾਹੋ। ਪ੍ਰਭੂ ਦੀ ਸਿਫਤ ਸਲਾਹ ਦਾ ਗੀਤ ਗਾ ਕੇ ਜੀਵ ਇਸਤਰੀ ਪ੍ਰਭੂ ਪਿਆਰ ਦੇ ਹੁਲਾਰੇ ਵਿੱਚ ਖਿੜ ਪੈਂਦੀ, ਉਸ ਦੇ ਮਨ ਵਿੱਚ ਚਾਅ ਦਾ ਹੁਲਾਰਾ ਪੈਦਾ ਹੁੰਦਾ ਹੈ। ਸਾਜਨ ਰਹੰਸੇ ਦੁਸ਼ਟ ਵਿਆਪੈ, ਸਾਚ ਜਪ ਸਚ ਲਾਹੋ। ਉਸ ਦੇ ਅੰਦਰ ਭਲੇ ਗੁਣ ਪ੍ਰਫੁੱਲਤ ਹੁੰਦੇ ਹਨ, ਦੁਸ਼ਟ ਵਿਕਾਰ ਦਬਾ ਹੇਠ ਆ ਜਾਂਦੇ ਹਨ, ਦਬਾਅ ਹੇਠ ਆ ਜਾਂਦੇ ਹਨ। ਸਦਾ ਥਿਰ ਨਾਮ ਜਪ ਜਪ ਕੇ ਉਸ ਨੂੰ ਅਟਲ ਆਤਮਿਕ ਜੀਵਨ ਦਾ ਲਾਭ ਮਿਲ ਜਾਂਦਾ ਹੈ। ਕਰ ਜੋੜ ਸਾ ਧਨ ਕਰੇ ਬੇਨੰਤੀ, ਰੈਣ ਦਿਨ ਰਸ ਭਿੰਨੀਆਂ। ਉਹ ਜੀਵ ਇਸਤਰੀ ਦਿਨ ਰਾਤ ਪ੍ਰਭੂ ਦੇ ਪਿਆਰ ਰਸ ਵਿੱਚ ਭਿੱਜੀ ਹੋਈ ਹੱਥ ਜੋੜ ਕੇ ਪ੍ਰਭੂ ਪਤੀ ਦੇ ਦਰ ਤੇ ਅਰਦਾਸਾਂ ਕਰਦੀ ਹੈ। ਕੀ ਅਰਦਾਸਾਂ ਕਰਦੀ ਹੈ? ਨਾਨਕ ਪੇਰ ਧਨ ਕਰੈ ਰਲੀਆਂ, ਏਸ਼ ਮੇਰੀ ਪੁੰਨੀਆਂ। ਹੇ ਨਾਨਕ, ਪ੍ਰਭੂ ਪਤੀ ਨੇ ਉਹ ਜੀਵ ਇਸਤਰੀ ਜੀਵ ਇਸਤਰੀ ਦੇ ਹਿਰਦੇ ਸੇਜ ਉੱਤੇ ਮਿਲ ਕੇ ਆਤਮਿਕ ਆਨੰਦ ਮਾਣਦੇ ਹਨ। ਹੇ ਸਹੇਲੀਓ, ਮੇਰੀ ਮਨੋ ਮਨੋਕਾਮਨਾ ਪੂਰੀ ਹੋਈ ਗਈ ਹੈ। ਮੇਰੀ ਜੇ ਤੁਸੀਂ ਵੀ ਗੱਲ ਨੂੰ ਮੰਨੋ ਤਾਂ ਮੇਰੇ ਹਿਰਦੇ ਘਰ ਵਿੱਚ ਸੱਜਣ ਪ੍ਰਭੂ ਆ ਵਸਿਆ ਹੈ ਤੇ ਤੁਸੀਂ ਵੀ ਉਹਦੇ ਗੁਣ ਗਾਓ ਤਾਂ ਕਿ ਸਾਡੇ ਸਾਰਿਆਂ ਦੇ ਹਿਰਦੇ ਵਿੱਚ ਵੀ ਪ੍ਰਭੂ ਪ੍ਰਮਾਤਮਾ ਆਣ ਵਸੇ।